ਇਸ ਅ, ਸਕੂਲ ਵਿੱਚ ਪੜ੍ਹ ਰਹੇ ਸਮੂਹ ਵਿਦਿਆਰਥੀ, ਉਹਨਾਂ ਦੇ ਪੇਰੈਂਟਸ, ਸਮੂਹ ਇਲਾਕਾ ਨਿਵਾਸੀ, ਬੁੱਧੀਜੀਵੀ ਵਰਗ ਔਰ ਹੋਰ ਸਮਾਜ ਦੇ ਵੱਖ-ਵੱਖ ਵਰਗ, ਸਾਰਿਆਂ ਨੂੰ, ਸਾਰੇ ਮੇਰੇ ਵੀਰਾਂ ਨੂੰ, ਆਪ ਜੀ ਨੂੰ ਦੀਵਾਲੀ ਦੀਆਂ ਅਤੇ ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਪਿਛਲੇ ਸਾਲ ਵੀ ਅਸੀਂ ਕਈ ਵਾਰੀ ਬੇਨਤੀਆਂ ਕਰਦੇ ਰਹੇ ਹਾਂ ਔਰ ਇਸ ਵਾਰੀ ਫਿਰ ਹੱਥ ਜੋੜ ਕੇ ਬੇਨਤੀ ਕਰਨੇ ਹਾਂ ਕਿ ਗ੍ਰੀਨ ਦੀਵਾਲੀ ਮਨਾਈ ਜਾਵੇ। ਅਸੀਂ ਕੁਦਰਤ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਨੂੰ ਖਰਾਬ ਨਾ ਕਰੀਏ। ਅੱਜ ਵੀ ਅਸੀਂ ਆਪਣੇ ਸਕੂਲਾਂ ਦੇ ਵਿੱਚ ਵੱਖ-ਵੱਖ ਬੱਚਿਆਂ ਨੂੰ ਜੋ ਦੀਵਾਲੀ ਦੇ ਕਰਕੇ ਪ੍ਰਦੂਸ਼ਣ ਪੈਦਾ ਹੁੰਦਾ ਜਾਂ ਪਰਾਲੀ ਦੇ ਵਿੱਚ ਅੱਗ ਲਾਉਣ ਨਾਲ ਜਾਂ ਤੁਹਾਡੇ ਪਟਾਕੇ ਵੱਧ ਚਲਾਉਣ ਨਾਲ, ਕੋਈ ਵੀ ਤਰੀਕਾ ਜਿਹੜਾ ਵਾ, ਉਹਦੇ ਹੋਰ ਦੇ ਪ੍ਰਭਾਵਾਂ ਦੇ ਬਾਰੇ ਜਾਣਕਾਰੀ ਦਿੱਤੀ ਆਪਾਂ। ਤੇ ਮੈਂ ਬੇਨਤੀ ਕਰਨਾ ਪੇਰੈਂਟਸ ਨੂੰ ਵੀ ਕਿ ਤੁਸੀਂ ਵੀ ਰਲ ਕੇ ਆਓ, ਪਰਮਾਤਮਾ ਵੱਲੋਂ ਦਿੱਤੀ ਹੋਈ ਇਸ ਖੂਬਸੂਰਤ ਧਰਤੀ ਨੂੰ, ਪੰਜਾਬ ਦੀ ਨੂੰ ਬਚਾ ਕੇ ਰੱਖੀਏ। ਓਜ਼ੋਨ ਲੇਅਰ ਜੋ ਬਹੁਤ ਖਰਾਬ ਹੋ ਰਹੀ ਹੈ ਸਾਡੀ, ਡਿਪਲੀਟ ਹੋ ਰਹੀ ਹੈ ਔਰ ਜਿਹੜੇ ਤੁਹਾਡੇ ਪਲਾਸਟਿਕ ਦੇ ਅ, ਜਿਹੜੇ ਇਫੈਕਟ ਸਾਡੇ ਪੈ ਰਹੇ ਨੇ ਔਰ ਜੋ ਤੁਹਾਡਾ ਪ੍ਰਦੂਸ਼ਣ ਅਸੀਂ ਪੈਦਾ ਕਰਾਂਗੇ, ਉਹਦੇ ਇਫੈਕਟ ਪੈ ਰਹੇ ਨੇ, ਅਸੀਂ ਆਪਣੇ ਆਪ ਦੇ ਵਿੱਚ ਔਰ ਪਰਮਾਤਮਾ ਦੀ ਨਜ਼ਰ ਦੇ ਵਿੱਚ ਗੁਨਾਹਗਾਰ ਨਾ ਬਣੀਏ, ਕਿਉਂਕਿ ਜੇ ਪਰਮਾਤਮਾ ਵੱਲੋਂ ਦਿੱਤੀ ਹੋਈ ਦਾਤਾਂ ਨੂੰ ਅਸੀਂ ਛੇੜਛਾੜ ਕਰਾਂਗੇ ਤਾਂ ਫਿਰ ਸਾਨੂੰ ਪਰਮਾਤਮਾ ਦੇ ਕੋਲੋਂ ਮਾਫੀ ਨਹੀਂ ਮਿਲੇਗੀ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਗ੍ਰੀਨ ਦੀਵਾਲੀ ਮਨਾਓ, ਪਲਾਂਟਸ ਲਗਾਓ, ਫੁੱਲਾਂ ਦੇ ਬੂਟੇ ਲਗਾਓ, ਫਲਦਾਰ ਬੂਟੇ ਲਗਾਓ ਤੇ ਰਲ ਕੇ ਆਓ ਇਸ ਸਮਾਜ ਨੂੰ, ਇਸ ਆਲੇ ਦੁਆਲੇ ਨੂੰ ਚੰਗਾ ਬਣਾਈਏ। ਇੱਕ ਵਾਰੀ ਫੇਰ ਸਾਰਿਆਂ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਮੁਬਾਰਕਾਂ।